ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ, ਆਪਾਂ ਤੁਹਾਨੂੰ ਨੈਕ ਜੜਨਾ ਦੱਸਾਂਗੇ ਵੀ ਆਪਾਂ ਨੇ ਨੈਕ ਨੂੰ ਕਿਸ ਤਰ੍ਹਾਂ ਕੱਪੜੇ ਦੇ ਉੱਪਰ ਅਟੈਚ ਕਰਨਾਗਾ। ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਦੋਸਤੋ, ਜਿੱਦਾਂ ਆਪਾਂ ਨੇ 3 ਇੰਚ ਦਾ ਨੈਕ ਕੱਟਿਆ ਹੋਇਆ ਨਾ, ਤਾਂ 6 ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ, ਜਿਸ ਤਰ੍ਹਾਂ ਆਪਾਂ ਨੇ ਕਰ ਲਿਆ, ਦੇਖ ਸਕਦੇ ਹੋ ਤੁਸੀਂ ਇੱਥੇ। ਠੀਕ ਹੈ ਜੀ, ਇਸ ਤਰ੍ਹਾਂ ਕਰਿਆ ਹੋਇਆ ਆਪਣਾ। 6 ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ, ਨਾ ਇਹਨੂੰ ਆਪਾਂ ਨੇ ਘੱਟ ਕਰਨਾ ਨਾ ਵੱਧ ਕਰਨਾ। ਠੀਕ ਹੈ ਜੀ, ਜਿੰਨੀ ਆਪਾਂ ਕਟਾਈ ਦੇ ਟਾਈਮ ਇਹਨੂੰ ਰੱਖਿਆਗਾ, ਮਾਰਕਿੰਗ ਕੀਤੀ ਸੀ, ਓਨਾ ਹੀ ਆਪਾਂ ਨੇ ਰੱਖਣਾਗਾ। ਠੀਕ ਹੈ ਜੀ, ਜੇ ਆਪਾਂ ਨੇ 5 ਇੰਚ ਰੱਖਿਆ ਸੀਗਾ ਤਾਂ 5 ਇੰਚ ਤੇ ਆਪਾਂ ਨੇ ਮਾਰਕ ਕਰ ਲੈਣਾ ਇਸ ਤਰ੍ਹਾਂ, ਫਿਰ ਆਪਾਂ ਨੇ ਨੈਕ ਅਟੈਚ ਕਰਨਾਗਾ। ਜਿੰਨਾ ਆਪਾਂ ਨੇ ਇੱਥੇ ਮਤਲਬ ਰੱਖਿਆ ਸੀਗਾ ਤਾਂ ਓਨਾ ਹੀ ਆਪਾਂ ਨੇ ਅਟੈਚ ਕਰਨ ਦੇ ਸਮੇਂ ਕੱਪੜਾ ਜਿਹੜਾ ਮਾਰਕ ਕਰਕੇ ਫਿਰ ਆਪਾਂ ਨੇ ਅਟੈਚ ਕਰਨਾ ਨਾਲ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਨਾ ਤਾਂ ਇਹਨੂੰ ਆਪਾਂ ਨੇ ਘਟਾਉਣਾ ਨਾ ਹੀ ਵਧਾਉਣਾ, ਆਪਣੀ ਮਰਜ਼ੀ ਦੇ ਨਾਲ। ਠੀਕ ਹੈ ਜੀ, ਕਿਉਂਕਿ ਜੇ ਆਪਾਂ ਨੇ ਘਟਾ ਦਿੱਤਾ ਤਾਂ ਨੈਕ ਆ ਜਿਹੜਾ ਅੰਦਰ ਨੂੰ ਜਾਣ ਲੱਗ ਜੂਗਾ, ਜੇ ਆਪਾਂ ਨੇ ਵਧਾਤਾ ਤਾਂ ਮੋਢੇ ਦੇ ਉੱਪਰੋਂ ਗਿਰਨ ਲੱਗ ਜੂਗਾ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆਪਾਂ ਨੈਕ ਅਟੈਚ ਕਰਕੇ ਦਿਖਾਉਂਦੇ ਆ ਤੁਹਾਨੂੰ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿੱਥੇ ਜਿੱਥੇ ਆਪਾਂ ਨੇ ਮਾਰਕਿੰਗ ਕੀਤੀ ਹੈ ਉਸ ਤਰ੍ਹਾਂ ਆਪਾਂ ਨੇ ਨੈਕ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਿਆਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਜਦੋਂ ਵੀ ਜੜਨਾ ਨੈਕ ਤਾਂ ਧਿਆਨ ਦੇਣਾ ਇਹ ਗੱਲ ਤੇ ਆਪਾਂ ਨੇ ਵੀ ਨੈਕ ਜਿੰਨਾ ਆਪਾਂ ਨੇ ਮਾਰਕਿੰਗ ਕੀਤੀ ਆ ਓਨੇ ਤੇ ਹੀ ਆਪਾਂ ਨੇ ਰੱਖਣਾਗਾ। ਤੇ ਇਸ ਤਰ੍ਹਾਂ ਆਪਾਂ ਨੇ ਫਿਰ ਪ੍ਰੈਸ ਦੇ ਨਾਲ ਚਿਪਕਾ ਲੈਣਾ। ਕਦੇ ਵੀ ਆਪਾਂ ਨੇ ਜਿਹੜੀ ਜਗ੍ਹਾ ਇਹ ਵੱਧ ਘੱਟ ਨਹੀਂ ਕਰਨੀ ਹੈਗੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਸਹੀ ਕਰ ਲੈਣਾ ਤੇ ਫਿਰ ਆਪਾਂ ਨੇ ਚਿਪਕਾਉਣਾ ਇਸ ਤਰ੍ਹਾਂ, ਚਾਹੇ ਆਪਾਂ ਨੇ ਸਿਲਾਈ ਦੇ ਨਾਲ ਲਗਾਉਣਾ, ਚਾਹੇ ਆਪਾਂ ਨੇ ਪ੍ਰੈਸ ਦੇ ਨਾਲ ਲਗਾਉਣਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਮਾਰਕਿੰਗ ਕਰਕੇ ਫੇਰ ਲਗਾਉਣਾ। ਕਦੇ ਵੀ ਨੈਕ ਤੁਹਾਡਾ ਮੋਢਿਆਂ ਉੱਪਰੋਂ ਡਿੱਗੂਗਾ ਨਹੀਂ ਤੇ ਨਾ ਹੀ ਅੰਦਰਲੀ ਸਾਈਡ ਨੂੰ ਜਾਵੇ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਆਲੇ ਦੁਆਲੇ ਕੱਪੜਾ ਇਸ ਤਰ੍ਹਾਂ ਕੱਟ ਕਰ ਲਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਕੱਪੜਾ ਕੱਟ ਕਰ ਲਿਆ।
ਹਾਂਜੀ ਦੋਸਤੋ, ਆਪਾਂ ਇੱਥੇ ਟੱਕ ਲਗਾਵਾਂਗੇ। ਜਿੱਥੋਂ ਆਪਾਂ ਨੂੰ ਮੋੜਨ ਦੇ ਵਿੱਚ ਦਿੱਕਤ ਆਊਗੀ ਨਾ, ਉੱਥੇ ਆਪਾਂ ਨੇ ਟੱਕ ਪਹਿਲਾਂ ਹੀ ਲਗਾ ਲੈਣੇ ਨੇ, ਕਿਉਂਕਿ ਆਪਾਂ ਇੱਥੇ ਸ਼ੇਪ ਦਿੱਤੀ ਹੋਈ ਆ।
ਇਸ ਤਰ੍ਹਾਂ ਫਿਰ ਆਪਾਂ ਪ੍ਰੈਸ ਦੇ ਨਾਲ ਚਿਪਕਾ ਦਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਨੈਕ ਆਪਾਂ ਨੇ ਅਟੈਚ ਕਰ ਦਿੱਤਾ ਹੈ ਤੇ ਆਪਾਂ ਨੂੰ ਸਿਲਾਈ ਲਗਾਉਣ ਦੀ ਵੀ ਲੋੜ ਨਹੀਂ ਹੈਗੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।